ਅੱਜ ਤੁਹਾਡੇ ਨਾਲ ਇੱਕ ਰਿਪੋਰਟ ਸਾਂਝੀ ਕਰਨ ਜਾ ਰਿਹਾ। ਇਹ ਰਿਪੋਰਟ ਮੇਰੇ ਲਈ, ਤੁਹਾਡੇ ਲਈ ਜਾਂ ਸਾਡੇ ਸਾਰਿਆਂ ਦੇ ਲਈ ਬਹੁਤ ਹੈਰਾਨੀਜਨਕ ਹੈ। ਜਿਹੜੇ ਅੰਕੜੇ ਇਸ ਰਿਪੋਰਟ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ, ਉਸਨੇ ਹੁਣ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਉਸ ਰਿਪੋਰਟ ਨੇ ਪੰਜਾਬ ਦੇ ਸਿਰ ਇੱਕ ਹੋਰ ਨਵਾਂ ਰਿਕਾਰਡ ਬਣਾ ਦਿੱਤਾ। ਵਧਿਆ ਕਿੰਨੇ ਲੋਕ ਹੁਣ ਤੱਕ ਪੰਜਾਬੀ ਨੇ ਜਿਹੜੇ ਖਾਸ ਤੌਰ ਦੇ ਉੱਤੇ ਉਹ Passport ਬਣਾ ਚੁੱਕੇ ਨੇ ਔਰ Passport ਬਣਾਉਣ ਦੇ ਵਿੱਚ ਪੰਜਾਬੀਆਂ ਨੇ ਕਿਹੜਾ ਨਵਾਂ ਰਿਕਾਰਡ ਬਣਾਇਆ। ਦੋ ਹਜ਼ਾਰ ਤੇਈ ਦੇ ਵਿੱਚ Passport ਬਣਾਉਣ ਦੀ ਗਿਣਤੀ ਕਿੰਨੀ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਮਹਿਜ਼ ਜਿਹੜੇ ਛੇ ਮਹੀਨੇ ਬੀਤੇ ਨੇ, ਇਹਨਾਂ ਦੇ ਵਿੱਚ ਇਹ ਅੰਕੜੇ ਕਿੱਥੇ ਪਹੁੰਚੇ ਨੇ? ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਨਾਲ ਇੱਕ ਰਿਪੋਰਟ ਸਾਂਝੀ ਕਰਨ ਜਾ ਰਿਹਾ। ਇਹ ਰਿਪੋਰਟ ਮੇਰੇ ਲਈ, ਤੁਹਾਡੇ ਲਈ ਜਾਂ ਸਾਡੇ ਸਾਰਿਆਂ ਦੇ ਲਈ ਬਹੁਤ ਹੈਰਾਨੀਜਨਕ ਹੈ। ਇਸ ਰਿਪੋਰਟ ਨੂੰ ਸੁਣਨ ਤੋਂ ਬਾਅਦ ਜਿਹੜੇ ਪੰਜਾਬ ਪੱਖੀ ਲੋਕ ਨੇ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਲਈ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਚਿੰਤਾ ਜ਼ਰੂਰ ਪੈਦਾ ਹੋਵੇਗੀ, ਕਿਉਂਕਿ ਅੱਜ ਜਿਹੜੇ ਅੰਕੜੇ ਇਸ ਰਿਪੋਰਟ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ, ਉਸਨੇ ਹੁਣ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਉਸ ਰਿਪੋਰਟ ਨੇ ਪੰਜਾਬ ਦੇ ਸਿਰ ਇੱਕ ਹੋਰ ਨਵਾਂ ਰਿਕਾਰਡ ਬਣਾ ਦਿੱਤਾ ਤੇ ਇਹ ਰਿਕਾਰਡ ਹੈ Passport ਬਣਾਉਣ ਦੇ ਮਾਮਲੇ ਦੇ ਵਿੱਚ। ਬਹੁਤ ਸਾਰੀਆਂ ਮੀਡੀਆ ਰਿਪੋਰਟਸ ਅੱਜ ਮੈਂ ਪੜ੍ਹੀਆਂ ਔਰ ਇਹ ਰਿਪੋਰਟਸ ਭਾਰਤੀ ਸਰਕਾਰ ਦੁਆਰਾ ਜਾਰੀ ਕੀਤੇ ਅੰਕੜਿਆਂ ਤੇ ਆਧਾਰਿਤ ਦੱਸੀਆਂ ਗਈਆਂ ਨੇ ਔਰ ਇਹਨਾਂ ਅੰਕੜਿਆਂ ਦੇ ਵਿੱਚ ਫਰਕ ਦੱਸਿਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਵਿਦੇਸ਼ ਜਾਣ ਦਾ ਰੁਝਾਨ ਪਿਛਲੇ ਸਾਲਾਂ ਨਾਲੋਂ ਇਸ ਵਾਰ ਕਿੰਨਾ ਵਧਿਆ, ਕਿੰਨੇ ਲੋਕ ਹੁਣ ਤੱਕ ਪੰਜਾਬੀ ਨੇ ਜਿਹੜੇ ਖਾਸ ਤੌਰ ਦੇ ਉੱਤੇ ਉਹ Passport ਬਣਾ ਚੁੱਕੇ ਨੇ ਔਰ Passport ਬਣਾਉਣ ਦੇ ਵਿੱਚ ਪੰਜਾਬੀਆਂ ਨੇ ਕਿਹੜਾ ਨਵਾਂ ਰਿਕਾਰਡ ਬਣਾਇਆ। ਦੋ ਹਜ਼ਾਰ ਤੇਈ ਦੇ ਵਿੱਚ Passport ਬਣਾਉਣ ਦੀ ਗਿਣਤੀ ਕਿੰਨੀ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਮਹਿਜ਼ ਜਿਹੜੇ ਛੇ ਮਹੀਨੇ ਬੀਤੇ ਨੇ, ਇਹਨਾਂ ਦੇ ਵਿੱਚ ਇਹ ਅੰਕੜੇ ਕਿੱਥੇ ਪਹੁੰਚੇ ਨੇ, ਇਹ ਤਮਾਮ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਵਾਂਗਾ। ਕੋਸ਼ਿਸ਼ ਕਰਾਂਗਾ ਤੁਹਾਨੂੰ ਇਹਦੇ ਅੰਕੜਿਆਂ ਤੋਂ ਜਾਣੂ ਕਰਾਵਾਂ ਜਿਹੜੇ ਅੰਕੜੇ ਮੀਡੀਆ ਰਿਪੋਰਟਸ ਦੇ ਵਿੱਚ ਛਾਪੇ ਗਏ ਨੇ, ਔਰ ਇਹਨਾਂ ਅੰਕੜਿਆਂ ਨੂੰ ਸੁਣਨ ਤੋਂ ਬਾਅਦ ਮੈਨੂੰ ਲੱਗਦਾ ਇੱਕ ਇੱਕ ਚਿੰਤਾ ਜਿਹੜੀ ਹੈ ਉਹ ਤੁਹਾਡੇ ਮਨਾਂ ਦੇ ਵਿੱਚ ਵੀ ਜ਼ਰੂਰ ਜਾਗੇਗੀ। ਤਾਂ ਹੁਣ ਤੱਕ ਜੇਕਰ ਮੈਂ ਅੰਕੜਿਆਂ ਦੀ ਗੱਲ ਕਰਾਂ ਤਾਂ ਪੰਜਾਬ ਪੂਰੇ ਦੇਸ਼ ਭਰ ਦੇ ਵਿੱਚੋਂ ਤੀਜੇ ਨੰਬਰ ਤੇ ਆ ਚੁੱਕਿਆ Passport ਬਣਾਉਣ ਦੇ ਮਾਮਲੇ ਦੇ ਵਿੱਚ। ਹਾਲਾਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵਤਨ ਵਾਪਸੀ ਦਾ ਇੱਥੇ ਗੂੰਜ ਪਾ ਰਹੇ ਨੇ। ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਵਤਨ ਵਾਪਸੀ ਹੋ ਰਹੀ ਹੈ, ਰਿਵਰਸ ਮਾਈਗ੍ਰੇਸ਼ਨ ਪੰਜਾਬ ਨੂੰ ਹੋ ਰਹੀ ਹੈ, ਪਰ ਉਹਦੇ ਨਾਲ ਦੇ ਨਾਲ ਜਿਹੜੇ Passport ਬਣਾਉਣ ਦੇ ਅੰਕੜੇ ਨੇ, ਉਹ ਅੰਕੜੇ ਇਹਨਾਂ ਦਾਅਵਿਆਂ ਦੇ ਉੱਤੇ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਜ਼ਰੂਰ ਲਗਾ ਰਹੇ ਨੇ। ਤਾਂ ਬਹੁਤ ਸਾਰੇ ਪਿੰਡਾਂ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਪਿਛਲੇ ਸਮੇਂ ਦੇ ਦੌਰਾਨ ਦਿਖਾਈਆਂ ਕਿ ਕਿਵੇਂ ਪਿੰਡਾਂ ਦੇ ਪਿੰਡ ਪੰਜਾਬ ਦੇ ਖਾਲੀ ਹੋ ਚੁੱਕੇ ਨੇ, ਕਿਵੇਂ ਘਰਾਂ ਨੂੰ ਦਸ ਦਸ ਸਾਲਾਂ ਤੋਂ ਲੱਗੇ ਤਾਲੇ ਵੀ ਜੰਗਾਲ ਖਾ ਚੁੱਕੇ ਨੇ, ਪਰ ਇਸ ਦੇ ਬਾਵਜੂਦ ਲੋਕ ਵਤਨ ਵਾਪਸੀ ਦਾ ਰਾਹ ਨਹੀਂ ਅਪਣਾ ਰਹੇ। ਔਰ ਜਿਹੜਾ ਸਭ ਤੋਂ ਵੱਡਾ ਹੈਰਾਨ ਕਰਨ ਵਾਲਾ ਇਸ ਰਿਪੋਰਟ ਦੇ ਵਿੱਚ ਅੰਕੜਾ ਹੈ ਕਿ ਹੁਣ ਤੱਕ ਜਿਹੜੇ ਨੇ ਉਹ ਅਠਾਈ ਹਜ਼ਾਰ ਜਿਹੜੇ ਪੰਜਾਬੀ ਸੀਗੇ, ਉਹ ਆਪਣੀ ਨਾਗਰਿਕਤਾ ਛੱਡ ਕੇ, ਭਾਰਤੀ ਨਾਗਰਿਕਤਾ ਛੱਡ ਕੇ ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ ਜਾਂ ਹੋਰ ਮੁਲਕਾਂ ਦੇ ਵਿੱਚ ਜਾ ਕੇ ਵਸ ਚੁੱਕੇ ਨੇ। ਤਾਂ ਅੰਕੜਿਆਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਜੇਕਰ ਦੋ ਹਜ਼ਾਰ ਤੇਈ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਨਵੇਂ Passport ਬਣਾਉਣ ਦਾ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇੱਕ ਰਿਕਾਰਡ ਸੀਗਾ, ਉਹ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਮਹਿਜ਼ ਛੇ ਮਹੀਨਿਆਂ ਦੇ ਵਿੱਚ ਹੀ ਟੁੱਟ ਚੁੱਕਿਆ, ਕਿਉਂਕਿ ਜਿਹੜੇ ਅੰਕੜੇ ਨੇ ਉਹ ਜਦੋਂ ਹੁਣ ਅੱਧ ਦਾ ਹਿਸਾਬ ਲਾਉਂਦੇ ਤਾਂ ਅੱਧ ਦੇ ਵਿੱਚ ਵੀ ਉਹ ਅੰਕੜੇ ਹੁਣ ਰਿਕਾਰਡ ਤੋਂ ਪਾਰ ਹੋ ਚੁੱਕੇ ਨੇ। ਤਾਂ ਜੇਕਰ ਆਪਾਂ ਸਾਲ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਗਿਆਰਾਂ ਲੱਖ ਚੁਰਾਨਵੇਂ ਹਜ਼ਾਰ ਜਿਹੜੇ Passport ਬਣੇ ਸਨ, ਜਦੋਂ ਕਿ ਦੋ ਹਜ਼ਾਰ ਚੌਵੀ ਦੇ ਪਹਿਲੇ ਛੇ ਮਹੀਨੇ ਜਨਵਰੀ ਤੋਂ ਲੈ ਕੇ ਜੂਨ ਮਹੀਨੇ ਤੱਕ, ਇਹ ਜੂਨ ਮਹੀਨੇ ਤੱਕ ਦੇ ਅੰਕੜੇ ਨੇ ਜਿਹੜੇ ਮੈਂ ਹੁਣ ਦੋ ਹਜ਼ਾਰ ਚੌਵੀ ਦੇ ਸਾਂਝੇ ਕਰ ਰਿਹਾ, ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਮਹਿਜ਼ ਪਹਿਲੇ ਛੇ ਮਹੀਨਿਆਂ ਦੇ ਵਿੱਚ ਪੰਜ ਲੱਖ ਬਿਆਸੀ ਹਜ਼ਾਰ Passport ਨਵੇਂ ਬਣਾਏ ਗਏ ਨੇ। ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਪੱਧਰ ਦੇ ਉੱਤੇ ਅੱਜ ਪੰਜਾਬੀ ਵਿਦੇਸ਼ਾਂ ਨੂੰ ਵਹੀਰਾਂ ਕੱਤ ਰਹੇ ਨੇ। ਬੇਸ਼ੱਕ ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਆਓ, ਪੰਜਾਬ ਦੇ ਵਿੱਚ ਬਹੁਤ ਰੁਜ਼ਗਾਰ ਹੈ, ਪੰਜਾਬ ਦੇ ਵਿੱਚ ਜਿਹੜੀ ਹੈ ਟੈਕਨੋਲੋਜੀ ਜਿਹੜੀ ਹੈ ਉਹ ਉਹ ਬਹੁਤ ਸਾਰਾ ਹੱਬ ਬਣ ਰਿਹਾ, ਬਹੁਤ ਸਾਰੀਆਂ ਵੱਡੀਆਂ ਕੰਪਨੀਆਂ ਪੰਜਾਬ ਦੇ ਵਿੱਚ ਆ ਰਹੀਆਂ ਨੇ, ਪਰ ਇਸ ਦੇ ਬਾਵਜੂਦ ਪੰਜਾਬੀ ਅੱਜ ਵਿਦੇਸ਼ਾਂ ਨੂੰ ਤਰਜੀਹ ਦੇ ਰਹੇ ਨੇ। ਹਾਂ, ਇੱਕ ਇੱਕ ਗੱਲ ਹੋਰ ਹੈ ਕਿ ਜਦੋਂ ਆਪਾਂ ਕਰੋਨਾ ਕਾਲ ਦੀ ਗੱਲ ਕਰਦੇ ਹਾਂ ਤਾਂ ਕਰੋਨਾ ਕਾਲ ਦੇ ਵਿੱਚ Passport ਬਣਾਉਣ ਦੇ ਮਾਮਲੇ ਵਿੱਚ ਠੱਲ ਜ਼ਰੂਰ ਪਈ ਸੀ, ਕਿਉਂਕਿ ਉਦੋਂ ਸਾਰਾ ਪਾਸਾ ਬੰਦ ਸੀਗਾ, ਚਾਹੇ ਉਹ ਆਸਟ੍ਰੇਲੀਆ ਹੋਵੇ, ਨਿਊਜ਼ੀਲੈਂਡ ਹੋਵੇ, ਅਮਰੀਕਾ, ਕੈਨੇਡਾ, ਯੂਰਪ ਦਾ ਕੋਈ ਮੁਲਕ ਹੋਵੇ, ਇੱਥੋਂ ਤੱਕ ਕਿ ਦੁਬਈ ਵਰਗੇ ਮੁਲਕਾਂ ਨੇ ਵੀ ਜਿਹੜੇ ਵਿਦੇਸ਼ੀਆਂ ਨੂੰ ਦੇ ਦਾਖਲੇ ਦੇ ਉੱਤੇ ਰੋਕ ਲਗਾ ਦਿੱਤੀ ਸੀ। ਪਰ ਜਦੋਂ ਇਹ ਸਾਰਾ ਕੁਝ ਖੁੱਲ੍ਹਦਾ ਹੈ ਤਾਂ ਇਹ ਸਾਰਾ ਜਿਹੜੇ ਅੰਕੜੇ ਨੇ ਉਹ ਕੁਝ ਸਾਲਾਂ ਦੇ ਵਿੱਚ ਹੀ ਬਦਲਨੇ ਸ਼ੁਰੂ ਹੋ ਜਾਂਦੇ ਨੇ। ਤਾਂ ਪਹਿਲੀ ਜਨਵਰੀ ਦੋ ਹਜ਼ਾਰ ਚੌਦਾਂ ਤੋਂ ਜੂਨ ਦੋ ਹਜ਼ਾਰ ਚੌਵੀ ਤੱਕ ਕਰੀਬ, ਦੇਖੋ ਦੋ ਹਜ਼ਾਰ ਚੌਵੀ ਤੋਂ ਦੋ, ਮਾਫ ਕਰਨਾ, ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਚੌਵੀ ਤੱਕ ਸਾਢੇ ਦਸ ਵਰੇ ਹੋਏ ਨੇ ਹੁਣ ਤੱਕ, ਜੇ ਆਪਾਂ ਕੁੱਲ ਇਹਨਾਂ ਦਾ ਜੋੜ ਕਰੀਏ ਤਾਂ ਸਾਢੇ ਦਸ ਵਰਿਆਂ ਦੇ ਵਿੱਚ ਸਤਾਸੀ ਲੱਖ ਦੋ ਹਜ਼ਾਰ Passport ਬਣ ਚੁੱਕੇ ਨੇ। ਸਤਾਸੀ ਲੱਖ ਦੋ ਹਜ਼ਾਰ Passport ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅੰਕੜਾ ਹੈ। ਲਗਭਗ ਮੈਨੂੰ ਲੱਗਦਾ ਇੱਕ ਕਰੋੜ ਦੇ ਨੇੜੇ ਤੇੜੇ ਦਾ ਇਹ ਅੰਕੜਾ ਹੈਗਾ, ਨੱਬੇ ਲੱਖ ਦੇ ਬਿਲਕੁਲ ਕਰੀਬ ਇਹ ਅੰਕੜਾ ਹੈਗਾ। ਤਾਂ ਤੁਸੀਂ ਇਸ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੇ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਵਿਦੇਸ਼ ਜਾਣ ਦਾ ਕਰੇਜ਼ ਵਧਿਆ। ਹਾਲਾਂਕਿ ਕਿੰਨਿਆਂ ਦੇ ਵੀਜ਼ੇ ਲੱਗੇ, ਕਿੰਨੇ ਇੱਥੋਂ ਮਾਈਗ੍ਰੇਟ ਹੋਏ, ਉਹ ਉਹ ਗੱਲ ਅਲੱਗ ਹੈ, ਪਰ Passport ਬਣਾਉਣ ਦੇ ਮਾਮਲੇ ਦੇ ਵਿੱਚ ਪੰਜਾਬ ਦੇਸ਼ ਭਰ ਦੇ ਵਿੱਚੋਂ ਤੀਜੇ ਨੰਬਰ ਦੇ ਉੱਤੇ ਹੈ। ਤਾਂ ਪਿਛਲੇ ਸਾਢੇ ਦਸ ਵਰਿਆਂ ਦਾ ਜੇਕਰ ਮੈਂ ਅੰਕੜੇ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਸਤਾਸੀ ਲੱਖ ਦੋ ਹਜ਼ਾਰ Passport ਜਿਹੜੇ ਨੇ ਉਹ ਬਣ ਚੁੱਕੇ ਨੇ। ਔਰ ਸਾਲ ਦੋ ਹਜ਼ਾਰ ਤੇਈ ਚ ਪੰਜਾਬ 'ਚ ਰੋਜ਼ਾਨਾ ਔਸਤਨ, ਦੇਖੋ ਕਿੰਨੀ ਵੱਡੀ ਗੱਲ ਹੈ ਕਿ ਅੱਜ ਜੇਕਰ ਆਪਾਂ ਬੇਸ਼ੱਕ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਹੋ ਰਹੀ ਹੈ, ਬੇਸ਼ੱਕ ਸਰਕਾਰਾਂ ਦਾਅਵੇ ਕਰ ਰਹੀਆਂ ਨੇ ਕਿ ਪੰਜਾਬੀ ਹੁਣ ਵਿਦੇਸ਼ 'ਚ ਨਹੀਂ, ਪੰਜਾਬ ਦੇ ਵਿੱਚ ਹੀ ਕੰਮ ਕਰਨਗੇ, ਪੰਜਾਬ ਦੇ ਵਿੱਚ ਪੰਜਾਬ ਸਰਕਾਰ, ਮਾਨ ਸਰਕਾਰ ਬਹੁਤ ਰੁਜ਼ਗਾਰ ਦੇ ਮੌਕੇ ਪੈਦਾ ਕਰ ਰਹੀ ਹੈ, ਪਰ ਬਾਵਜੂਦ ਇਸ ਦੇ ਦੋ ਹਜ਼ਾਰ ਤੇਈ ਦੀ ਮੈਂ ਗੱਲ ਕਰ ਰਿਹਾ, ਦੋ ਹਜ਼ਾਰ ਤੇਈ ਦਾ ਇੱਕ ਹੋਰ ਵੱਡਾ ਹੈਰਾਨ ਕਰਨ ਵਾਲਾ ਜਿਹੜਾ ਅੰਕੜਾ ਤੁਹਾਡੇ ਨਾਲ ਮੈਂ ਸਾਂਝਾ ਕਰਾਂਗਾ ਕਿ ਹਰ ਰੋਜ਼ ਔਸਤਨ ਐਵਰੇਜ ਕੀ ਹੈਗੀ ਹੈ, ਹਰ ਰੋਜ਼ ਬੱਤੀ ਸੌ ਇਕਹੱਤਰ Passport ਨਵੇਂ ਬਣ ਰਹੇ ਨੇ। ਲਗਭਗ ਤਿੰਨ ਹਜ਼ਾਰ ਪਲੱਸ ਦਾ ਅੰਕੜਾ ਹੈਗਾ ਕਿ ਜਿਹੜੇ ਹਰ ਰੋਜ਼ ਜਿਹੜੇ Passport ਔਸਤਨ ਜਿਹੜੇ ਆ ਉਹ ਰੋਜ਼ਾਨਾ ਬਣ ਰਹੇ ਨੇ। ਪੰਜਾਬ 'ਚ ਔਸਤਨ ਇੱਕ ਸੌ ਛੱਤੀ Passport, ਮਾਫ ਕਰਨਾ, ਇਹ ਦੋ ਹਜ਼ਾਰ ਤੇਈ 'ਚ ਜਿਹੜੇ ਸੀਗੇ ਅੰਕੜੇ ਵੱਧ ਸੀਗੇ, ਬੱਤੀ ਸੌ ਇਕਹੱਤਰ Passport ਬਣੇ ਹਨ ਜਿਹੜੇ ਦੋ ਹਜ਼ਾਰ ਤੇਈ ਦੀ ਗੱਲ ਕਰਾਂ, ਪੰਜਾਬ 'ਚ ਰੋਜ਼ਾਨਾ ਔਸਤਨ ਬੱਤੀ ਸੌ ਇਕਹੱਤਰ Passport ਬਣੇ ਹਨ ਦੋ ਹਜ਼ਾਰ ਤੇਈ 'ਚ। ਅਤੇ ਇਸ ਲਿਹਾਜ਼ ਨਾਲ ਹਰ ਘੰਟੇ 'ਚ ਦੇਖੋ ਦੋ ਹਜ਼ਾਰ ਤੇਈ ਦੇ ਵਿੱਚ ਬਹੱਤਰ ਸੌ, ਮਾਫ ਕਰਨਾ, ਬੱਤੀ ਸੌ ਇਕਹੱਤਰ Passport ਬਣੇ ਔਸਤਨ। ਔਰ ਜੇਕਰ ਮੈਂ ਘੰਟਿਆਂ ਦੀ ਗੱਲ ਕਰਾਂ ਤਾਂ ਇੱਕ ਘੰਟੇ ਦੇ ਵਿੱਚ ਔਸਤਨ ਇੱਕ ਸੌ ਛੱਤੀ Passport ਬਣੇ ਨੇ। ਤਾਂ ਅੰਦਾਜ਼ਾ ਲਗਾ ਸਕਦੇ ਹੋ ਪੰਜਾਬ ਦੇ ਲਈ ਆਪਾਂ ਇੱਕ ਪਾਸੇ ਰੌਲਾ ਪਾ ਰਹੇ ਹਾਂ ਕਿ ਪੰਜਾਬ ਨੂੰ ਕੌਣ ਸੰਭਾਲੇਗਾ, ਪੰਜਾਬ ਦੇ ਵਿੱਚ ਪ੍ਰਵਾਸੀ ਆ ਗਏ ਨੇ, ਅੱਜ ਹਰ ਕੰਮ ਪ੍ਰਵਾਸੀ ਮਜ਼ਦੂਰ ਕਰ ਰਹੇ ਨੇ, ਹਰ ਕੰਮ ਦੇ ਵਿੱਚ ਪ੍ਰਵਾਸੀਆਂ ਦਾ ਸ਼ੇਅਰ ਹੈ, ਪੰਜਾਬੀਆਂ ਦੀਆਂ ਕੋਠੀਆਂ ਦੇ ਵਿੱਚ ਪ੍ਰਵਾਸੀ ਰਹਿ ਰਹੇ ਨੇ, ਪ੍ਰਵਾਸੀਆਂ ਨੇ ਪੰਜਾਬ ਦੇ ਵਿੱਚ ਜ਼ਮੀਨਾਂ ਠੇਕੇ ਤੇ ਲੈ ਲਈਆਂ ਨੇ, ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੇ ਜ਼ਮੀਨਾਂ ਖਰੀਦ ਤੱਕ ਲਈਆਂ ਨੇ, ਆਪਣੇ ਟਰੈਕਟਰ ਸੰਦਬੰਦ ਸਾਰੇ ਬਣਾ ਕੇ ਉਹ ਖੇਤੀ ਕਰ ਰਹੇ ਨੇ। ਤਾਂ ਇਹੀ ਵੱਡਾ ਇੱਥੇ ਮੈਨੂੰ ਲੱਗਦਾ ਕਾਰਨ ਹੈ ਕਿ ਅੱਜ ਪੰਜਾਬੀ ਪੰਜਾਬ ਦੇ ਵਿੱਚ ਨਹੀਂ ਰਹਿ ਰਿਹਾ, ਪੰਜਾਬੀ ਪੰਜਾਬ ਦੇ ਵਿੱਚ ਖੁਸ਼ ਨਹੀਂ ਹੈ। ਤਾਂ ਫਿਰ ਉਹ ਜਦੋਂ ਆਪਣੀਆਂ ਕਰੋੜਾਂ ਰੁਪਇਆਂ ਦੀਆਂ ਬਣਾਈਆਂ ਕੋਠੀਆਂ ਛੱਡ ਕੇ ਇੱਥੋਂ ਪ੍ਰਵਾਸ ਵਿਦੇਸ਼ਾਂ ਨੂੰ ਕਰ ਰਿਹਾ। ਅਠਾਈ ਹਜ਼ਾਰ ਜਿਹੜੇ ਲੋਕ ਨੇ ਉਹ ਭਾਰਤ ਦੀ ਨਾਗਰਿਕਤਾ ਛੱਡ ਚੁੱਕੇ ਨੇ, ਪੰਜਾਬੀ ਨੇ। ਔਰ ਕਿੰਨੀ ਵੱਡੀ ਗੱਲ ਹੈ ਕਿ ਫਿਰ ਜਦੋਂ ਉਹਨਾਂ ਦੀਆਂ ਜਗ੍ਹਾਵਾਂ ਖਾਲੀ ਹੋਣੀਆਂ ਨੇ, ਕੋਠੀਆਂ ਖਾਲੀ ਹੋਣੀਆਂ ਨੇ, ਤਾਂ ਫਿਰ ਪ੍ਰਵਾਸੀਆਂ ਨੇ ਇੱਥੇ ਆ ਕੇ ਪ੍ਰਵਾਸ ਕਰਨਾ। ਤਾਂ ਇਹ ਇੱਕ ਵੱਡਾ ਅੰਕੜਾ ਹੈਗਾ। ਹਰ ਮਹੀਨੇ ਇੱਕ ਲੱਖ Passport ਬਣਦਾ। ਦੇਖੋ ਕਿੰਨਾ ਵੱਡਾ ਇਹ ਜਿਹੜਾ ਇਹ ਅੰਕੜੇ ਪੇਸ਼ ਕੀਤੇ ਗਏ ਨੇ ਕਿ ਹਰ ਮਹੀਨੇ ਇੱਕ ਲੱਖ Passport ਬਣ ਕੇ ਤਿਆਰ ਹੁੰਦਾ ਹੈ। ਇੱਕ ਲੱਖ ਦੇ ਵਿੱਚੋਂ ਫਿਰ ਕਿੰਨੇ ਬੰਦੇ, ਜਿਹੜਾ ਬੰਦਾ Passport ਬਣਾਉਂਦਾ ਸੁਭਾਵਿਕ ਤੌਰ ਦੇ ਉੱਤੇ ਪਹਿਲਾਂ ਕਿਸੇ ਏਜੰਟ ਨਾਲ ਗੱਲ ਕਰਦਾ, ਪਹਿਲਾਂ ਕੋਈ ਰਾਹ ਲੱਭਦਾ ਕਿ ਮੈਂ ਵਿਦੇਸ਼ ਨੂੰ ਜਾਣਾ ਕਿਵੇਂ ਹੈ, ਤੇ ਫਿਰ ਉਹ Passport ਤੁਰੰਤ ਅਪਲਾਈ ਕਰਦਾ। ਫਿਰ ਅਪਲਾਈ ਕਰਨ ਤੋਂ ਬਾਅਦ ਜਦੋਂ Passport ਮਿਲਦਾ ਤਾਂ ਤੁਰੰਤ ਕਿਸੇ ਨਾ ਕਿਸੇ ਏਜੰਟ ਤੋਂ ਜਾਂ ਕਿਸੇ ਨਾ ਹੀਲੇ ਵਸੀਲੇ ਉਹ ਇੱਥੋਂ ਵਿਦੇਸ਼ ਜਾਣ ਦੀ ਫਰੈਕ ਦੇ ਵਿੱਚ ਹੁੰਦਾ ਹੈ। ਔਰ ਜੇ ਲੰਘੇ ਦਸ ਵਰਿਆਂ ਦੀ ਗੱਲ ਕੀਤੀ ਜਾਵੇ ਤਾਂ ਇਕੱਲੇ ਦੋ ਹਜ਼ਾਰ ਸਤਾਰਾਂ ਦਾ ਵਰਾ ਅਜਿਹਾ ਸੀ ਜਦੋਂ ਸਭ ਤੋਂ ਵੱਧ ਜਿਹੜੇ Passport ਉਹ ਬਣਾਏ ਗਏ ਸਨ। ਉਹ ਅੰਕੜਾ ਕਿੰਨਾ ਹੈਗਾ? ਦੋ ਹਜ਼ਾਰ ਸਤਾਰਾਂ ਦੇ ਵਿੱਚ ਸਭ ਤੋਂ ਵੱਧ ਅੰਕੜਾ ਕਿੰਨਾ ਸੀ? ਨੌ ਲੱਖ ਤਿਹੱਤਰ ਹਜ਼ਾਰ Passport ਇਹ ਦੋ ਹਜ਼ਾਰ ਸਤਾਰਾਂ ਇੱਕੋ ਸਾਲ ਦੇ ਵਿੱਚ ਬਣਾਏ ਗਏ ਸਨ ਅਤੇ ਇਹ ਰਿਕਾਰਡ ਹੁਣ ਸਾਲ ਦੋ ਹਜ਼ਾਰ ਤੇਈ ਨੇ ਤੋੜ ਦਿੱਤਾ ਹੈ। ਭਾਵ ਕਿ ਉਹ ਦੋ ਹਜ਼ਾਰ ਸਤਾਰਾਂ ਵਾਲਾ ਸਭ ਤੋਂ ਵੱਡਾ ਨੌ ਲੱਖ ਤਿਹੱਤਰ ਹਜ਼ਾਰ Passport ਬਣਿਆ ਸੀਗਾ, ਉਹ ਅੰਕੜਾ ਹੁਣ ਖਤਮ ਹੋ ਚੁੱਕਿਆ ਕਿਉਂਕਿ ਉਸ ਰਿਕਾਰਡ ਨੂੰ ਹੁਣ ਦੋ ਹਜ਼ਾਰ ਤੇਈ ਨੇ ਅੰਕੜਿਆਂ ਨੇ ਤੋੜ ਦਿੱਤਾ ਹੈ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਅੰਕੜੇ ਤੁਹਾਨੂੰ ਮੈਂ ਦੱਸੇ ਹੈ ਕਿ ਕਿੰਨਾ Passport ਬਣਿਆ ਹੈਗਾ। ਤਾਂ ਇਸੇ ਹੀ ਤਰੀਕੇ ਦੇ ਨਾਲ ਇਹ ਰੁਝਾਨ ਜਿਸ ਜਿਸ ਤਰੀਕੇ ਦੇ ਰੁਝਾਨ ਹੈਗੇ ਨੇ, ਉਹ ਹਰ ਹਰ ਸਾਲ ਦੇ ਵਿੱਚ ਮੈਨੂੰ ਲੱਗਦਾ ਤਸਵੀਰ ਵੀ ਵੱਖਰੀ ਹੈ। ਕਿਸੇ ਸਾਲ ਦੇ ਵਿੱਚ ਬਹੁਤ ਸਾਰਾ ਸਟੂਡੈਂਟ ਕੈਨੇਡਾ ਗਿਆ, ਇੰਗਲੈਂਡ ਗਿਆ, ਅਮਰੀਕਾ ਨੂੰ ਗਿਆ। ਅਮਰੀਕਾ ਨੇ ਰਸਤਾ ਖੋਲ੍ਹਿਆ ਸੀਗਾ ਸਟੱਡੀ ਵੀਜ਼ਾ ਦਾ, ਉੱਥੇ ਗਿਆ। ਬਹੁਤ ਸਾਰੇ ਲੋਕ ਜਿਹੜੇ ਮਾਪੇ ਨੇ ਉਹ ਆਪਣੇ ਬੱਚਿਆਂ ਦੇ ਕੋਲ ਗਏ ਔਰ ਵਿਜ਼ਟਰ ਵੀਜ਼ੇ ਵਾਲੇ ਬਹੁਤ ਸਾਰੇ ਲੋਕ ਸੀਗੇ ਜਿਨ੍ਹਾਂ ਨੇ ਵਿਜ਼ਿਟ ਕੀਤਾ। ਤਾਂ ਇਹ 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 ਇਸ ਚੀਜ਼ ਨੂੰ ਲੈ ਕੇ ਵੀ ਕਾਫੀ ਜਿਹੜਾ ਫਰਕ ਪਿਆ ਹੈਗਾ। ਤਾਂ ਵੱਖ-ਵੱਖ ਤਰੀਕੇ ਜਿਹੜੇ ਜਿਹੜੇ ਪੰਜਾਬੀਆਂ ਨੂੰ ਲੱਭੇ, ਉਹਨਾਂ ਉਹਨਾਂ ਤਰੀਕਿਆਂ ਦੇ ਨਾਲ ਪੰਜਾਬੀਆਂ ਨੇ ਪੰਜਾਬ ਤੋਂ ਬਾਹਰ ਜਾਣਾ ਸ਼ੁਰੂ ਕੀਤਾ। ਪਰ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੇ ਹੁਣ Passport ਬਣਾਉਣ ਦੇ ਵਿੱਚ ਵੀ ਇੱਕ ਵੱਡਾ ਰਿਕਾਰਡ ਤੋੜ ਦਿੱਤਾ ਹੈ। ਤਾਂ ਦੋ ਹਜ਼ਾਰ ਚੌਵੀ ਦੇ ਜਿਹੜੇ ਪਹਿਲੇ ਛੇ ਮਹੀਨਿਆਂ ਦੀ ਤੁਹਾਡੇ ਨਾਲ ਅੱਗੇ ਅੰਕੜਾ ਸਾਂਝਾ ਕੀਤਾ ਸੀਗਾ, ਉਹ ਪੰਜ ਲੱਖ ਬਿਆਸੀ ਹਜ਼ਾਰ Passport ਸੀਗੇ, ਜਦਕਿ ਦੋ ਹਜ਼ਾਰ ਤੇਈ ਦੇ ਜੇਕਰ ਮੈਂ ਗੱਲ ਕਰਾਂ ਕੁੱਲ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ Passport ਬਣੇ ਪੰਜਾਬ ਦੇ ਵਿੱਚ ਗਿਆਰਾਂ ਲੱਖ ਚੁਰਾਨਵੇਂ ਹਜ਼ਾਰ। ਹੁਣ ਪੰਜ ਲੱਖ ਬਿਆਸੀ ਨੂੰ ਜੇ ਤੁਸੀਂ ਦੋ ਨਾਲ ਗੁਣਾ ਕਰੋ ਤਾਂ ਇਹ ਮੈਨੂੰ ਲੱਗਦਾ ਇਹ ਉੱਪਰ ਚੱਲ ਜਾਂਦੀ ਹੈਗੀ ਹੈ, ਜਿਹੜਾ ਇਹਦਾ ਡਾਟਾ ਜਿਹੜਾ ਉਹ ਉੱਪਰ ਚਲਿਆ ਜਾਂਦਾ ਹੈ। ਤਾਂ ਹੋਰ ਅੰਕੜੇ ਤੁਹਾਡੇ ਨਾਲ ਮੈਂ ਸਾਂਝਾ ਕਰੂੰਗਾ। ਇਸ ਤੋਂ ਇਲਾਵਾ ਸਟੱਡੀ ਵੀਜ਼ੇ ਨੂੰ ਲੈ ਕੇ, ਹਾਂ, ਅੱਜ ਦੀ ਡੇਟ ਦੇ ਵਿੱਚ ਇਸ ਰਿਪੋਰਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਟੱਡੀ ਵੀਜ਼ੇ ਨੂੰ ਲੈ ਕੇ ਥੋੜ੍ਹੀ ਜਿਹੀ ਠੱਲ ਜ਼ਰੂਰ ਪਈ ਹੈ ਔਰ ਆਇਲਟਸ ਸੈਂਟਰਾਂ ਦੇ ਕਾਰੋਬਾਰ ਦੇ ਜਿਹੜੀ ਰਫ਼ਤਾਰ ਹੈ ਉਹ ਵੀ ਥੋੜ੍ਹੀ ਜਿਹੀ ਮੱਠੀ ਇੱਥੇ ਜ਼ਰੂਰ ਹੋਈ ਹੈ, ਕਿਉਂਕਿ ਕਈ ਮੁਲਕਾਂ ਨੇ, ਕੈਨੇਡਾ ਵਰਗੇ ਮੁਲਕਾਂ ਨੇ, ਕਈ ਹੋਰ ਮੁਲਕਾਂ ਦੇ ਵੱਲੋਂ ਜਿਹੜਾ ਸਟੂਡੈਂਟ ਵੀਜ਼ਾ ਸੀਗਾ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਤਬਦੀਲੀਆਂ ਕੀਤੀਆਂ, ਕਈ ਤਰੀਕੇ ਦੀਆਂ ਕ੍ਰਾਈਟੀਰੀਆ ਜਿਹੜਾ ਉਹ ਹੋਰ ਨਵਾਂ ਲੈ ਕੇ ਆਉਂਦਾ ਔਰ ਉਸ ਕ੍ਰਾਈਟੀਰੀਆ ਦੇ ਹਿਸਾਬ ਦੇ ਨਾਲ ਫਿਰ ਵੀਜ਼ਾ ਜਿਹੜਾ ਲੈਣਾ ਥੋੜ੍ਹਾ ਕਿਤੇ ਸੌਖਾ ਹੋਇਆ ਤੇ ਕਿਤੇ ਔਖਾ ਹੋਇਆ। ਉਹਨੇ ਥੋੜ੍ਹਾ ਜਿਹਾ ਆਇਲਟਸ ਸੈਂਟਰਾਂ ਨੂੰ ਜਿਹੜੀ ਰਫ਼ਤਾਰ ਦੇ ਵਿੱਚ ਜਿਹੜੀ ਆ ਉਹ ਢਿੱਲ ਮੱਠ ਜ਼ਰੂਰ ਲੈ ਕੇ ਆਂਦੀ ਆ। ਔਰ ਪੰਜਾਬੀਆਂ ਨੂੰ ਪੰਜਾਬ 'ਚ ਜਿਹੜੇ ਲੋਕ ਨੇ ਉਹ ਹੁਣ ਇਹਦਾ ਅਸਰ ਜਿਹੜਾ ਉਹ ਵੱਡੀ ਗੱਲ ਹੈ ਕਿ ਹੁਣ ਹਰਿਆਣਾ ਗੁਆਂਢੀ ਸੂਬਾ, ਬਹੁਤ ਸਾਰੀਆਂ ਆਪਾਂ ਤਸਵੀਰਾਂ ਦੇਖੀਆਂ ਜਿੱਥੇ ਡੌਂਕੀ ਲਾ ਕੇ ਬਹੁਤ ਸਾਰੀ ਵੱਡੀ ਤਾਦਾਦ ਦੇ ਵਿੱਚ ਇੱਕ ਵੱਡਾ ਅੰਕੜਾ ਪੰਜਾਬ ਦੇ ਨੌਜਵਾਨਾਂ ਦਾ, ਉਹਦੇ ਵਿੱਚ ਮਹਿਲਾਵਾਂ, ਬੱਚੇ ਵੀ ਸ਼ਾਮਲ ਸੀਗੇ ਜਿਨ੍ਹਾਂ ਨੇ ਡੌਂਕੀ ਲਾ ਕੇ ਅਮਰੀਕਾ ਵਰਗੇ ਮੁਲਕਾਂ ਨੂੰ ਪ੍ਰਵਾਸ ਕੀਤਾ। ਤਾਂ ਉਹਦਾ ਅਸਰ ਹੁਣ ਹਰਿਆਣਾ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਗੁਆਂਢੀ ਸੂਬਾ ਹਰਿਆਣਾ, ਇੱਥੇ ਪਹਿਲਾਂ ਰੁਝਾਨ ਘੱਟ ਹੁੰਦਾ ਸੀ ਵਿਦੇਸ਼ ਜਾਣ ਦਾ, ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਇੱਥੇ ਵੀ ਜਿਹੜੇ ਅੰਕੜੇ ਨੇ ਉਹ ਬਦਲੇ ਨੇ, ਉਹਨਾਂ ਦੇ ਵਿੱਚ ਵੀ Passport ਬਣਾਉਣ ਦੇ ਅੰਕੜਿਆਂ ਦੇ ਵਿੱਚ ਇਜ਼ਾਫਾ ਹੋਇਆ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਪੰਜ ਲੱਖ ਬਿਆਸੀ ਹਜ਼ਾਰ Passport ਬਣਾਏ ਗਏ ਨੇ, ਜਦਕਿ ਪੰਜਾਬ ਦਾ ਅੰਕੜਾ ਲਗਭਗ ਬਾਰਾਂ ਲੱਖ ਦੇ ਕਰੀਬ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਪਰ ਹਰਿਆਣਾ ਦਾ ਅੰਕੜਾ ਪੰਜ ਲੱਖ ਬਿਆਸੀ ਹਜ਼ਾਰ ਹੈ, ਜੋ ਪੰਜਾਬ ਨਾਲੋਂ ਅੱਧੇ ਹਨ। ਹਾਂ, ਤਾਂ ਸਾਲ ਦੋ ਹਜ਼ਾਰ ਤੇਈ ਵਿੱਚ ਦੇਸ਼ ਭਰ ਚੋਂ ਪਹਿਲਾ ਨੰਬਰ ਮਹਾਰਾਸ਼ਟਰ ਦਾ ਰਿਹਾ, ਜਿੱਥੇ ਪੰਦਰਾਂ ਲੱਖ ਦਸ ਹਜ਼ਾਰ Passport ਨਵੇਂ ਬਣੇ। ਔਰ ਦੇਖੋ, ਇਹ ਇਕੱਲੇ ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਮਹਾਰਾਸ਼ਟਰ ਵਰਗੇ ਜਿਹੜੇ ਸੂਬੇ ਨੇ ਉਹਨਾਂ ਤੋਂ ਵੀ ਲੋਕਾਂ ਦਾ ਪ੍ਰਵਾਸ ਹੋਣਾ ਸ਼ੁਰੂ ਹੋਇਆ। ਪਰ ਉੱਥੇ ਥੋੜ੍ਹਾ ਜਿਹਾ ਲੋਕਾਂ ਦਾ ਜੇ ਆਪਾਂ ਰਹਿਣ ਸਹਿਣ ਦੀ ਗੱਲ ਕੀਤੀ ਜਾਵੇ, ਲੋਕਾਂ ਦੀ ਜ਼ਿੰਦਗੀ ਦੇ ਤੌਰ ਤਰੀਕੇ ਦੀ ਗੱਲ ਕੀਤੀ, ਪ੍ਰੋਫੈਸ਼ਨ ਦੀ ਗੱਲ ਕੀਤੀ ਜਾਵੇ, ਤਾਂ ਪੰਜਾਬ ਨਾਲੋਂ ਥੋੜ੍ਹਾ ਜਿਹਾ ਆਪਾਂ ਨੂੰ ਵੱਖਰਾ ਜ਼ਰੂਰ ਜ਼ਰੂਰ ਨਜ਼ਰ ਆਉਂਦਾ ਹੈ। ਤਾਂ ਮਹਾਰਾਸ਼ਟਰ ਦੇ ਵਿੱਚ ਵੀ ਜਿਹੜੇ ਉੱਥੋਂ ਪੰਦਰਾਂ ਲੱਖ ਦਸ ਹਜ਼ਾਰ ਨਵੇਂ Passport ਬਣਾਏ ਗਏ ਨੇ। ਇਸੇ ਤਰੀਕੇ ਨਾਲ ਦੂਜੇ ਨੰਬਰ ਦੇ ਉੱਤੇ ਉੱਤਰ ਪ੍ਰਦੇਸ਼ ਰਿਹਾ, ਜਿੱਥੇ ਤੇਰਾਂ ਲੱਖ ਅਠਾਹਠ ਹਜ਼ਾਰ ਜਿਹੜੇ Passport ਬਣੇ ਹਨ। ਤੀਜਾ ਨੰਬਰ ਇੱਥੇ ਪੰਜਾਬ ਦਾ, ਜਿੱਥੇ ਗਿਆਰਾਂ ਲੱਖ ਚੁਰਾਨਵੇਂ ਹਜ਼ਾਰ Passport ਬਣਾਏ ਗਏ ਨੇ। ਕਿਉਂਕਿ ਮੈਂ ਪੰਜਾਬ ਦੀ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਬਹੁਤ ਸਾਰੇ ਪੰਜਾਬ ਨੂੰ ਲੈ ਕੇ ਅੱਜ ਪੰਜਾਬ ਪ੍ਰੇਮੀ ਚਿੰਤਤ ਨੇ ਕਿ ਸਾਡਾ ਪੰਜਾਬ ਖਾਲੀ ਹੋ ਰਿਹਾ। ਜਦੋਂ ਆਪਾਂ ਪਿੰਡਾਂ ਦੀਆਂ ਘਰਾਂ ਨੂੰ ਦਸ ਦਸ ਸਾਲਾਂ ਤੋਂ ਲੱਗੀਆਂ ਤਾਲਿਆਂ ਦੀਆਂ ਤਸਵੀਰਾਂ ਦੇਖਦੇ ਹਾਂ, ਜਿਨ੍ਹਾਂ ਤਾਲਿਆਂ ਨੂੰ ਜੰਗ ਲੱਗ ਚੁੱਕਿਆ, ਜਿਨ੍ਹਾਂ ਘਰਾਂ ਦੇ ਵਿੱਚ ਕਰੋੜਾਂ ਰੁਪਇਆ ਖਰਚ ਕੀਤਾ ਗਿਆ ਸੀ, ਅੱਜ ਉਹਨਾਂ ਘਰਾਂ ਦੇ ਵਿੱਚ ਘਾਹ ਉੱਗਿਆ ਪਿਆ, ਕੋਠੀਆਂ 'ਚ ਕਬੂਤਰ ਬੋਲ ਰਹੇ ਨੇ ਤੇ ਕਈਆਂ ਕੋਠੀਆਂ ਦੇ ਵਿੱਚ ਕਬਜ਼ੇ ਹੀ ਪ੍ਰਵਾਸੀਆਂ ਦੇ ਨੇ। ਤਾਂ ਇਸ ਕਰਕੇ ਚਿੰਤਾ ਦਾ ਵਿਸ਼ਾ ਮੈਂ ਕਹਿ ਰਿਹਾ, ਕਿਉਂਕਿ ਜੇਕਰ ਪੰਜਾਬ ਨੂੰ ਸੰਭਾਲਣ ਵਾਲੇ ਪੰਜਾਬ ਦੇ ਵਾਰਸ ਪੰਜਾਬ ਦੇ ਵਿੱਚ ਨਹੀਂ ਰਹਿਣਗੇ ਤਾਂ ਫਿਰ ਉਸ ਦਾ ਅੰਦਾਜ਼ਾ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਲਗਾ ਸਕਦੇ ਹੋ। ਇਸ ਰੁਝਾਨ ਨੂੰ ਇਹ ਜਿਹੜੇ ਮੈਂ ਸਾਰੇ ਤੁਹਾਡੇ ਨਾਲ ਅੰਕੜੇ ਸਾਂਝੇ ਕੀਤੇ ਨੇ, ਤਾਂ ਕਈ ਜਦੋਂ ਹੁਣ ਪੰਜਾਬ ਦੇ ਵਿੱਚ Passport ਬਣਾਉਣ ਦੀ ਗਿਣਤੀ ਵਧੀ ਤਾਂ ਸੁਭਾਵਿਕ ਤੌਰ ਦੇ ਉੱਤੇ Passport ਦਫ਼ਤਰਾਂ ਦੇ ਉੱਤੇ ਇੱਕ ਇੱਕ ਵਰਕਲੋਡ ਜਿਹੜਾ ਉਹ ਉਹ ਪੈਦਾ ਹੋਇਆ। ਤਾਂ ਦੇਖਦੇ ਹਾਂ, ਇਸ ਰੁਝਾਨ ਨੂੰ ਦੇਖਦੇ ਹਾਂ, ਪੰਜਾਬ ਦੇ ਵਿੱਚ ਖੇਤਰੀ Passport ਦਫ਼ਤਰਾਂ ਤੋਂ ਇਲਾਵਾ ਚੌਦਾਂ ਹੋਰ Passport ਕੇਂਦਰ ਜਿਹੜੇ ਨੇ ਉਹ ਬਣਾਏ ਗਏ। ਜਿਵੇਂ ਮੇਨ Passport ਦਫ਼ਤਰ ਜਲੰਧਰ ਦੇ ਵਿੱਚ ਹੈ, ਤਾਂ ਇਸੇ ਤਰੀਕੇ ਦੇ ਨਾਲ ਕੁਝ ਹੁਸ਼ਿਆਰਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਇਸ ਤਰੀਕੇ ਦੇ ਨਾਲ ਜਿਹੜੇ ਜਿਹੜੇ ਖੇਤਰੀ ਦਫ਼ਤਰ ਸੀਗੇ, ਜਿਹੜੇ Passport ਦਫ਼ਤਰ ਉਹ ਉਹ ਬਣਾਏ ਗਏ ਨੇ ਸੇਵਾ ਕੇਂਦਰ ਦੇ ਰੂਪ ਦੇ ਵਿੱਚ, ਜਿੱਥੇ ਜਾ ਕੇ ਲੋਕ ਆਪਣਾ Passport ਬਣਾ ਸਕਦੇ ਨੇ, ਤਾਂ ਜੋ ਜਿਹੜਾ ਮੇਨ Passport ਦਫ਼ਤਰ ਦਾ ਬੋਝ ਹੈਗਾ ਉਹਦੇ ਵਿੱਚ ਥੋੜ੍ਹੀ ਜਿਹੀ ਕਟੌਤੀ ਹੋ ਸਕੇ। ਪੰਜਾਬ ਦੇ ਵਿੱਚ ਇਹ ਅੰਕੜੇ ਲਗਾਤਾਰ ਵੱਧ ਰਹੇ ਨੇ ਲੋਕਾਂ ਦੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਪ੍ਰਵਾਸ ਕਰਨ ਦੇ ਲੈ ਕੇ। ਇਸੇ ਤਰੀਕੇ ਨਾਲ Passport ਦਫ਼ਤਰਾਂ ਨੂੰ ਪੰਜਾਬ ਤੋਂ ਚੋਖੀ ਕਮਾਈ ਵੀ ਹੋ ਰਹੀ ਹੈ। ਸੁਭਾਵਿਕ ਤੌਰ ਦੇ ਉੱਤੇ ਜੇ ਅਠਾਰਾਂ ਉੱਨੀ ਸੌ ਰੁਪਈਆ ਇੱਕ Passport ਦੀ ਫੀਸ ਹੈ, ਵੀਜ਼ਾ ਲੱਗਣਾ ਨਹੀਂ ਲੱਗਣਾ ਉਹ ਬਾਅਦ ਦੀ ਗੱਲ ਹੈ, ਪਰ Passport ਦਫ਼ਤਰ ਵਾਲਿਆਂ ਨੇ ਤੁਹਾਡੇ ਤੋਂ ਅਠਾਰਾਂ ਉੱਨੀ ਸੌ ਦੋ ਹਜ਼ਾਰ ਜਿੰਨੀ ਵੀ ਹੈਗੀ, ਤਤਕਾਲ ਦੇ ਵਿੱਚ ਮੈਨੂੰ ਲੱਗਦਾ ਵੱਧ ਪੈਸੇ ਬਣਦੇ ਹੋਣਗੇ, ਤਾਂ ਉਹ ਉਹਨਾਂ ਨੇ ਤਾਂ ਅਪੁਆਇੰਟਮੈਂਟ ਤਾਂ ਹੀ ਦੇਣੀ ਹੈ ਤੁਹਾਨੂੰ, Passport ਦਫ਼ਤਰ ਵਿੱਚ ਤਾਂ ਹੀ ਵੜਨ ਦੇਣਾ ਜੇਕਰ ਤੁਸੀਂ ਪਹਿਲਾਂ ਉਹ ਰਕਮ ਦਿੰਦੇ ਆ। ਤਾਂ ਸੁਭਾਵਿਕ ਤੌਰ ਦੇ ਉੱਤੇ ਜੇ ਗਿਆਰਾਂ ਲੱਖ ਚੁਰਾਨਵੇਂ ਹਜ਼ਾਰ Passport ਬਣਿਆ ਤੇ ਉਹਨੂੰ ਤੁਸੀਂ ਜਦੋਂ ਹਜ਼ਾਰਾਂ ਦੇ ਵਿੱਚ ਅੱਗੇ ਗੁਣਾ ਕਰ ਦੋ ਪੈਸੇ ਨੂੰ, ਤਾਂ ਇੱਕ ਵੱਡੀ ਰਕਮ Passport ਦਫ਼ਤਰ ਨੂੰ, ਭਾਰਤ ਸਰਕਾਰ ਦੇ ਇਸ ਮੰਤਰਾਲੇ ਨੂੰ ਵੀ ਗਈ ਹੈ ਪੰਜਾਬ ਤੋਂ ਹੀ। ਤਾਂ ਇਸੇ ਤਰੀਕੇ ਦੇ ਨਾਲ ਜੇਕਰ ਕੇਰਲਾ ਦੀ ਮੈਂ ਗੱਲ ਕਰਾਂ ਤਾਂ ਕੇਰਲਾ ਵੀ ਇਸ ਮਾਮਲੇ ਵਿੱਚ ਕਾਫੀ ਅੱਗੇ ਹੈ, ਜਿੱਥੇ ਲੰਘੇ ਸਾਢੇ ਦਸ ਸਾਲਾਂ ਦੇ ਵਿੱਚ ਇੱਕ ਕਰੋੜ ਬਾਈ ਲੱਖ Passport ਬਣਿਆ। ਪਿਛਲੇ ਜਿਹੜੇ ਸਾਢੇ ਦਸ ਸਾਲ, ਜਿਵੇਂ ਮੈਂ ਪੰਜਾਬ ਦੀ ਗੱਲ ਕੀਤੀ ਕਿ ਪਿਛਲੇ ਪੰਜਾਬ ਦੇ ਦਸ ਜਿਹੜੇ ਸਾਢੇ ਦਸ ਸਾਲ ਸੀਗੇ, ਉਹਨਾਂ ਦੇ ਵਿੱਚ ਜਿਹੜਾ ਇੱਕ ਵੱਡਾ ਅੰਕੜਾ ਸੀਗਾ ਉਹ Passport ਬਣਾਉਣ ਦਾ ਪੰਜਾਬ ਦੇ ਵਿੱਚ ਜਾਰੀ ਹੋਇਆ। ਤਾਂ ਇਸੇ ਹੀ ਤਰੀਕੇ ਦੇ ਨਾਲ ਹੁਣ ਜੇਕਰ ਕੇਰਲਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਢੇ ਦਸ ਸਾਲਾਂ ਦੇ ਵਿੱਚ ਇੱਕ ਕਰੋੜ ਬਾਈ ਲੱਖ Passport ਨਵੇਂ ਬਣੇ ਹਨ। ਇਸੇ ਤਰੀਕੇ ਦੇ ਨਾਲ ਮਹਾਰਾਸ਼ਟਰ ਦੀ ਗੱਲ ਕੀਤੀ ਜਾਵੇ, ਇੱਕ ਕਰੋੜ ਉੱਨੀ ਲੱਖ Passport ਬਣਾਏ ਗਏ। ਇਸੇ ਤਰੀਕੇ ਦੇ ਨਾਲ ਉੱਤਰ ਪ੍ਰਦੇਸ਼ ਵਿੱਚ ਪਿਛਲੇ ਸਾਢੇ ਦਸ ਸਾਲਾਂ ਦੇ ਵਿੱਚ ਇੱਕ ਕਰੋੜ ਦੋ ਹਜ਼ਾਰ Passport ਬਣਾਏ ਗਏ। ਤਾਮਿਲਨਾਡੂ ਦੇ ਵਿੱਚ ਇੱਕ ਕਰੋੜ Passport ਬਣੇ ਹਨ, ਪਰ ਪੰਜਾਬ ਦੇ ਵਿੱਚ ਸਤਾਸੀ ਲੱਖ ਦੋ ਹਜ਼ਾਰ Passport ਬਣਾਏ ਗਏ ਨੇ, ਜਿਹੜਾ ਇੱਕ ਪੰਜਾਬ ਦੇ ਲਈ ਚਿੰਤਾ ਦਾ ਵਿਸ਼ਾ ਹੈ। ਹੁਣ ਪੰਜਾਬ ਸਰਕਾਰ ਨੇ ਇੱਧਰ ਸੂਬੇ ਦੇ ਵਿੱਚ ਸਰਕਾਰੀ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਨੇ, ਬਹੁਤ ਸਾਰੇ ਦਾਅਵੇ ਵਾਅਦੇ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ। ਤਾਂ ਭਗਵੰਤ ਮਾਨ ਹੋਰੀ ਵੀ ਆਖਦੇ ਨੇ ਕਿ ਰੈਗੂਲਰ ਜਦੋਂ ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਮਿਲਣਗੀਆਂ ਤਾਂ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਨੌਜਵਾਨਾਂ ਦਾ ਵਿਦੇਸ਼ਾਂ ਵੱਲ ਜਾਣ ਦਾ ਰੁਝਾਨ ਜਿਹੜਾ ਉਹਦੇ ਵਿੱਚ ਥੋੜ੍ਹੀ ਕਟੌਤੀ ਜ਼ਰੂਰ ਹੋਵੇਗੀ। ਹੁਣ ਸਭ ਤੋਂ ਜਿਹੜਾ ਮੈਨੂੰ ਖੌਫਨਾਕ ਜਿਹੜਾ ਅੰਕੜਾ ਲੱਗਦਾ, ਸਭ ਤੋਂ ਜਿਹੜਾ ਮੈਨੂੰ ਹੈਰਾਨ ਕਰਨ ਵਾਲਾ ਅੰਕੜਾ ਲੱਗਦਾ ਕਿ ਪਿਛਲੇ ਨੌਂ ਸਾਲਾਂ ਦੇ ਵਿੱਚ ਅਠਾਈ ਹਜ਼ਾਰ ਬਸ਼ਿੰਦੇ ਸੀਗੇ ਜਿਹੜੇ ਪੰਜਾਬ ਦੇ, ਉਹ ਦੇਸ਼ ਛੱਡ ਕੇ, ਆਪਣੇ ਦੇਸ਼ ਦੀ ਭਾਰਤ ਦੀ ਨਾਗਰਿਕਤਾ ਛੱਡ ਕੇ ਦੂਜੇ ਮੁਲਕਾਂ ਦੇ ਵਿੱਚ ਜਾ ਕੇ ਵਸ ਚੁੱਕੇ ਨੇ। ਪੰਜਾਬ ਦੇ ਜਿਹੜੇ ਨੌਜਵਾਨ ਕੈਨੇਡਾ ਜਾਂ ਹੋਰ ਦੇਸ਼ਾਂ ਦੇ ਵਿੱਚ ਪੀਆਰ ਹੋ ਗਏ ਹਨ, ਉਹਨਾਂ ਦੇ ਮਾਪੇ ਵੀ ਪਿੱਛੇ ਜਾਣ ਲੱਗੇ ਹਨ। ਸਿੱਧੇ ਤੌਰ ਦੇ ਉੱਤੇ ਜਿਹਦਾ ਬੱਚਾ ਅੱਜ ਕੈਨੇਡਾ ਜਾ ਰਿਹਾ ਤਾਂ ਮੈਨੂੰ ਲੱਗਦਾ ਵੀ ਛੇ ਮਹੀਨੇ ਦਾ ਕ੍ਰਾਈਟੀਰੀਆ ਹੈਗਾ, ਛੇ ਮਹੀਨੇ ਦੇ ਵਿੱਚ ਵਿੱਚ ਉਹ ਬੱਚੇ ਨੂੰ ਉਹ ਜਿਹੜਾ ਬੱਚਾ ਆਪਣੇ ਮਾਪਿਆਂ ਨੂੰ ਉੱਥੇ ਬੁਲਾ ਲੈਂਦਾ। ਇਸੇ ਹੀ ਤਰੀਕੇ ਦੇ ਨਾਲ ਜੇ ਪੰਜਾਬ ਵਿੱਚ ਕਰੀਬ ਪਚਵੰਜਾ ਲੱਖ ਘਰ ਨੇ, ਸਤਾਸੀ ਲੱਖ ਦੋ ਹਜ਼ਾਰ Passport ਪੰਜਾਬ ਦੇ ਵਿੱਚ ਬਣੇ ਨੇ। ਕੇਂਦਰੀ ਵਿਦੇਸ਼ ਵਿਦੇਸ਼ ਮਾਫ ਕਰਨਾ ਕੇਂਦਰੀ ਵਿਦੇਸ਼ ਮੰਤਰਾਲੇ ਦੇ ਅਨੁਸਾਰ ਪੰਜਾਬ ਦੇ ਕਰੀਬ ਅਠਾਈ ਹਜ਼ਾਰ ਵਸਿੰਦਿਆਂ ਦੇ ਵੱਲੋਂ ਭਾਰਤੀ ਨਾਗਰਿਕਤਾ ਛੱਡ ਦਿੱਤੀ ਗਈ ਹੈ, ਭਾਵ ਕਿ ਪੰਜਾਬ ਨਾਲੋਂ ਲਿੰਕ ਕੱਟ ਆਫ ਕਰ ਦਿੱਤਾ ਗਿਆ, ਦੇਸ਼ ਦੇ ਨਾਲੋਂ ਨਾਗਰਿਕਤਾ ਵਾਲਾ ਲਿੰਕ ਉਹ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਔਰ ਆਉਂਦੇ ਵਰਿਆਂ 'ਚ ਪੰਜਾਬ ਦੇ ਪਿੰਡ ਜਿਹੜੇ ਖਾਲੀ ਹੋ ਜਾਣਗੇ। ਖਾਲੀ ਹੋਣ ਦੀਆਂ ਤਸਵੀਰਾਂ ਮੈਂ ਤੁਹਾਨੂੰ ਅੱਜ ਵੀ ਦਿਖਾ ਰਿਹਾ, ਆਪਣੇ ਹੱਥੀਂ ਰਿਕਾਰਡ ਕੀਤੀਆਂ ਤਸਵੀਰਾਂ ਨੇ, ਪੰਜਾਬ ਦੇ ਦੁਆਬੇ ਦੇ ਇਹ ਪਿੰਡਾਂ ਦੀਆਂ ਤਸਵੀਰਾਂ ਨੇ। ਹੁਣ ਤਾਂ ਇਹ ਰੁਝਾਨ ਮੈਨੂੰ ਲੱਗਦਾ ਮਾਝੇ ਤੇ ਮਾਲਵੇ ਵਾਲੇ ਪਾਸੇ ਵੀ ਸ਼ੁਰੂ ਹੋ ਗਿਆ। ਜਿਹੜਾ ਇੱਕ ਪਾਸੇ ਇੱਕ ਵਾਰੀ ਬਾਹਰ ਜਾਂਦਾ, ਮੈਨੂੰ ਲੱਗਦਾ ਮੁੜ ਕੇ ਵਾਪਸ ਇੱਧਰ ਸੈਟਿੰਗ ਦੀ ਤਮੰਨਾ ਨਹੀਂ ਰੱਖਦਾ, ਉਹ ਕੋਸ਼ਿਸ਼ ਕਰਦਾ ਵੀ ਉੱਥੇ ਹੀ ਮੈਂ ਜਿਸ ਮੁਲਕ ਦੇ ਵਿੱਚ ਹਾਂ ਉੱਥੇ ਹੀ ਪੀਆਰ ਲਵਾਂ, ਉੱਥੇ ਹੀ ਆਪਣੇ ਮਾਪਿਆਂ ਨੂੰ ਸੱਦ ਕੇ ਆਪਣਾ ਚੰਗਾ ਕਾਰੋਬਾਰ ਇੱਕ ਸੈਟਅਪ ਕਰ ਲਵਾਂ। ਪਰ ਆਇਲਸ ਸੈਂਟਰਾਂ ਦੀ ਇਹਦੇ ਵਿੱਚ ਗੱਲ ਕੀਤੀ ਗਈ ਹੈ ਤਾਂ ਮੈਂ ਆਇਲਸ ਇੱਕ ਸੈਂਟਰ ਹੈਗਾ ਘੁੰਮਣ ਐਂਟਰਪ੍ਰਾਈਜ਼, ਉਹਨਾਂ ਦੇ ਕਮਲਜੀਤ ਸਿੰਘ ਜਿਹੜੇ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਰੁਝਾਨ ਪਿਛਲੇ ਸਾਲਾਂ ਦੇ ਮੁਤਾਬਕ ਦੋ ਹਜ਼ਾਰ ਚੌਵੀ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਹੈਗੇ ਨੇ ਔਰ ਜਿਹੜੇ ਆਇਲਸ ਸੈਂਟਰ ਦਾ ਕਾਰੋਬਾਰ ਸੀਗਾ ਉਹ ਉਹ ਅੱਜ ਕਿੱਥੇ ਖੜਾ ਹੈਗਾ, ਕਿਸ ਤਰੀਕੇ ਦੇ ਨਾਲ ਅੱਜ ਬੱਚਾ ਵਿਦੇਸ਼ ਜਾਣ ਨੂੰ ਤਰਜੀਹ ਦੇ ਰਿਹਾ। ਤਾਂ ਕੋਸ਼ਿਸ਼ ਕਰਦੇ ਹਾਂ। ਕਮਲਜੀਤ ਸਿੰਘ ਘੁੰਮਣ ਨੇ, ਘੁੰਮਣ ਐਂਟਰਪ੍ਰਾਈਜ਼ ਦਸੂਹਾ ਤੋਂ।
ਹੈਲੋ,
ਹਾਂਜੀ ਘੁੰਮਣ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਘੁੰਮਣ ਸਾਹਿਬ, ਸੁਖਵਿੰਦਰ ਗੱਲ ਕਰ ਰਿਹਾ ਜੀ ਮੈਂ On Punjabi tv ਤੋਂ। ਤੁਹਾਡੇ ਨਾਲ ਥੋੜ੍ਹੇ ਜਿਹੇ ਅੰਕੜੇ ਸਾਂਝੇ ਕਰਨੇ ਔਰ ਤੁਹਾਡੇ ਤੋਂ ਥੋੜ੍ਹੀ ਜਿਹੀ ਜਾਣਕਾਰੀ ਲੈਣੀ ਹੈ। ਬਹੁਤ ਅੱਜ ਇੱਕ ਅਖਬਾਰ ਦੇ ਵਿੱਚ ਇੱਕ ਵੱਡਾ ਜਿਹੜੀ ਸਟੋਰੀ ਲੱਗੀ ਆ, ਉਸ ਸਟੋਰੀ ਦੇ ਵਿੱਚ ਦੱਸਿਆ ਗਿਆ ਕਿ ਕਿੰਨੇ ਲੋਕ ਅੱਜ ਪੰਜਾਬ ਤੋਂ ਨਵੇਂ Passport ਬਣਾ ਰਹੇ ਨੇ। ਗਿਆਰਾਂ ਲੱਖ ਤੋਂ ਪਾਰ ਜਿਹੜਾ ਪਾਸਪੋਰਟਾਂ ਦੀ ਗਿਣਤੀ ਨਵਿਆਂ ਦੀ ਹੋ ਚੁੱਕੀ ਹੈ ਸਾਲਾਂ ਦੀ ਗੱਲ ਕਰੀਏ, ਔਰ ਜੇਕਰ ਦੋ ਹਜ਼ਾਰ ਚੌਵੀ ਦੇ ਪਹਿਲੇ ਛੇ ਮਹੀਨਿਆਂ ਦੀ ਗੱਲ ਕਰੀਏ ਤਾਂ ਪੰਜ ਲੱਖ ਬਿਆਸੀ ਹਜ਼ਾਰ Passport ਬਣ ਚੁੱਕਿਆ ਹੁਣ ਤੱਕ ਨਵਾਂ।
ਜੀ ਜੀ
ਤੁਹਾਡੇ ਤੋਂ ਮੈਂ ਜਾਣਨਾ ਚਾਹੂੰਗਾ, ਤੁਸੀਂ ਪਿਛਲੇ ਲੰਮੇ ਸਮੇਂ ਤੋਂ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਹੋ, ਆਇਲਸ ਸੈਂਟਰ ਚਲਾ ਰਹੇ ਹੋ। ਦੋ ਹਜ਼ਾਰ ਤੇਈ ਦੀ ਗੱਲ ਕਰਾਂ, ਬਾਈ ਦੀ ਗੱਲ ਕਰਾਂ ਔਰ ਦੋ ਹਜ਼ਾਰ ਚੌਵੀ ਦੇ ਪਹਿਲੇ ਛੇ ਮਹੀਨਿਆਂ ਦੀ ਗੱਲ ਕਰਾਂ, ਤੁਸੀਂ ਕੀ ਫਰਕ ਮਹਿਸੂਸ ਕਰਦੇ ਹੋ ਆਪਣੇ ਕਾਰੋਬਾਰ ਨੂੰ ਲੈ ਕੇ? ਇਮੀਗ੍ਰੈਂਟ ਕਿਵੇਂ ਇੱਥੋਂ ਪ੍ਰਵਾਸ ਕਰ ਰਿਹਾ ਪੰਜਾਬੀ ਅਜੇ ਵਿਦੇਸ਼ਾਂ ਨੂੰ, ਸਟੂਡੈਂਟ ਦਾ ਕੀ ਹਾਲਾਤ ਹੈਗੇ ਨੇ, ਆਇਲਸ ਸੈਂਟਰਾਂ ਦੇ ਕੀ ਹਾਲਾਤ ਹੈਗੇ ਨੇ? ਜੀ ਘੁੰਮਣ।
ਸਰ, ਆਇਲਟਸ ਸੈਂਟਰਾਂ ਦੇ ਇਸ ਸਾਲ ਦੇ ਦੋ ਹਜ਼ਾਰ ਚੌਵੀ ਦੇ ਕੁਝ ਰੁਝਾਨ ਮੱਠੇ ਆ ਜੀ।
ਜੀ।
ਪਹਿਲਾਂ ਨਾਲੋਂ ਅਰਾਊਂਡ ਵੀਹ ਤੀਹ ਪਰਸੈਂਟ ਸਟੂਡੈਂਟਸ ਘੱਟ ਆ। ਸਿਰਫ ਇੱਕ ਕੋਲ ਨਹੀਂ, ਇੱਕ ਸ਼ਹਿਰ ਵਿੱਚ ਨਹੀਂ, ਆਲਮੋਸਟ ਹਰੇਕ ਜਗ੍ਹਾ ਇਹੀ ਹਾਲ ਆ।
ਹੂੰ ਹੂੰ ਹੂੰ
ਜਿਵੇਂ ਸਾਡੀਆਂ ਐਸੋਸੀਏਸ਼ਨਸ ਹੁੰਦੀਆਂ, ਸਾਡੀ ਯੂਨੀਅਨਸ ਹੈਗੀਆਂ, ਆਪਸ ਵਿੱਚ ਗੱਲਬਾਤ ਹੁੰਦੀ ਆ ਤੇ ਹਰ ਕੋਈ ਇਹੀ ਕਹਿੰਦਾ ਕਿ ਥੋੜਾ ਜਿਹਾ ਪਹਿਲਾਂ ਨਾਲੋਂ ਕੰਮ ਘੱਟ ਆ, ਸਟੂਡੈਂਟਸ ਘੱਟ ਆ।
ਹੂੰ ਇਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਮੇ ਬੀ ਕਿ ਸਰ, ਉਹਦਾ ਮੈਂ ਇਹੀ ਦੱਸਣ ਲੱਗਿਆ ਸੀਗਾ ਕਿ ਮੇ ਬੀ ਨੈਗੇਟਿਵਿਟੀ ਜ਼ਿਆਦਾ ਮਾਰਕੀਟ 'ਚ ਫੈਲ ਗਈ ਆ।
ਹੂੰ
ਜਿਵੇਂ ਕਿ ਸਾਡੇ ਇੱਕ ਆਸ ਹੁੰਦੀ ਹੈ ਕਿ ਬੱਚਾ ਕੈਨੇਡਾ ਪਹੁੰਚੂਗਾ, ਕੰਮ ਕਰੂਗਾ, ਆਪਣੀ ਫੀਸ ਆਪ ਕੱਢੇਗਾ।
ਹੂੰ ਹੂੰ
ਜਾਂ ਸੈਕੰਡ ਥਿੰਗ ਇਹ ਹੈਗੀ ਹੈ ਕਿ ਜਿਵੇਂ ਉੱਥੇ ਰਹਿਣ ਦਾ ਖਰਚਾ ਜਾਂਦਾ ਨਾ, ਜਿਹਨੂੰ ਅਸੀਂ ਜੀ ਆਈ ਸੀ ਕਹਿੰਦੇ ਆ, ਉਹ ਜੀ ਆਈ ਸੀ ਪਹਿਲਾਂ ਹੁੰਦਾ ਸੀਗਾ ਪੰਦਰਾਂ ਹਜ਼ਾਰ, ਹੁਣ ਉਹ ਹੋ ਗਿਆ ਆ ਵੀਹ ਹਜ਼ਾਰ ਤੋਂ ਵੀ ਪਲੱਸ ਹੋ ਗਿਆ।
ਜੀ ਜੀ ਜੀ।
ਸੋ ਇਹ ਸਾਰੇ ਫੈਕਟਰਸ ਹੈਗੇ ਆ। Then third thing is P R, ਕਿ ਸਾਡਾ ਬੇਸਿਕਲੀ ਮੋਟਿਵ ਹੁੰਦਾ ਆ to get P R there, ਤੇ ਪੀਆਰ ਥੋੜ੍ਹੀਆਂ ਜਿਹੀਆਂ ਦਿੱਕਤਾਂ ਹੈਗੀਆਂ, ਇਸ ਕਰਕੇ ਗਵਰਨਮੈਂਟ ਸਟ੍ਰਿਕਟ ਹੋ ਗਈਆਂ, ਤਾਂ ਕਰਕੇ ਥੋੜਾ ਜਿਹਾ ਰੁਝਾਨ ਘਟਿਆ।
ਹੂੰ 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 ਜੀ।
But on the other side ਬਹੁਤ ਬੱਚੇ ਗਏ ਹੋਏ ਆ, ਬਹੁਤ ਸਾਲਾਂ ਤੋਂ ਗਏ ਹੋਏ ਆ, ਤੇ ਉਹਨਾਂ ਦੀਆਂ ਫੈਮਿਲੀਜ਼ ਲਾਈਕ ਪੇਰੈਂਟਸ, ਸਪਾਊਸ, ਬੱਚੇ, ਨਾਨਾ ਨਾਨੀ, ਦਾਦਾ ਦਾਦੀ, ਉਹ ਰੁਝਾਨ 'ਚ ਕਾਫੀ ਜ਼ਿਆਦਾ ਵਾਧਾ ਹੈ ਜੀ।
ਹੂੰ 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 ਅੱਛਾ ਅੱਛਾ ਘੁੰਮਣ ਸਾਹਿਬ, ਜਿਵੇਂ ਮੈਂ Passport ਬਣਾਉਣ ਦੇ ਨਵੇਂ ਅੰਕੜਿਆਂ ਦੀ ਗੱਲ ਕੀਤੀ ਹੈ ਵੀ ਪਹਿਲੇ ਛੇ ਮਹੀਨਿਆਂ ਦੇ ਵਿੱਚ ਹੀ ਪੰਜ ਲੱਖ ਤੇ ਬਿਆਸੀ ਹਜ਼ਾਰ Passport ਬਣ ਗਿਆ।
ਫੈਮਿਲੀ ਕਾਫੀ ਜ਼ਿਆਦਾ।
ਤੁਸੀਂ ਮਹਿਸੂਸ ਕਰਦੇ ਹੋ ਪਿਛਲੇ ਕੁਝ ਸਾਲਾਂ ਦੇ ਵਿੱਚ ਰੁਝਾਨ ਬਹੁਤ ਤੇਜ਼ੀ ਦੇ ਨਾਲ ਵਧਿਆ? ਪਹਿਲਾਂ ਬਹੁਤ ਲੋਕ ਟਾਵੇਂ ਟਾਵੇਂ ਵਿਦੇਸ਼ ਜਾਂਦੇ ਸੀ, ਰਾਹ ਸੁਖਾਲਾ ਹੋ ਗਿਆ ਜਾਂ ਲੋਕ ਹੁਣ ਪੰਜਾਬ ਦੇ ਵਿੱਚ ਰਹਿਣਾ ਹੀ ਨਹੀਂ ਚਾਹੁੰਦੇ, ਜਿਸ ਤਰੀਕੇ ਦੇ ਹਾਲਾਤ ਆਪਾਂ ਕਈ ਵਾਰ ਪੰਜਾਬ ਦੇ ਵਿੱਚ ਦੇਖਦੇ ਹਾਂ?
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ
ਇਹ ਪੰਜ ਲੱਖ ਬਿਆਸੀ ਹਜ਼ਾਰ Passport ਬਣ ਜਾਣਾ, ਤੁਸੀਂ ਹੈਰਾਨ ਹੁੰਦੇ ਹੋ ਜਿਹਨਾਂ ਅੰਕੜਿਆਂ ਨੂੰ ਲੈ ਕੇ? ਤੁਸੀਂ ਕੀ ਮਹਿਸੂਸ ਕਰਦੇ ਹੋ?
ਸਰ। ਸਰ ਬਿਲਕੁਲ ਬਿਲਕੁਲ ਹੈਰਾਨੀਜਨਕ ਹੈਗੇ ਆ ਅੰਕੜੇ, ਬਟ the thing is ਕਿ ਅੱਜ ਕੱਲ Passport ਇੱਕ ਨੈਸੈਸਿਟੀ ਵੀ ਬਣ ਚੁੱਕੀ ਆ। ਸਾਡਾ ਇੱਕ I card type ਬਣ ਚੁੱਕਿਆ ਨਾ, ਹਰ ਕੋਈ ਚਾਹੁੰਦਾ ਵੀ ਮੈਂ ਜਾਣਾ ਜਾਂ ਮੈਂ ਨਹੀਂ ਜਾਣਾ, ਮੈਂ Passport ਬਣਾ ਕੇ ਰੱਖਾਂ ਆਪਣਾ, ਫਰਸਟ ਥਿੰਗ।
ਹੂੰ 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 ਹੂੰ
ਸੈਕੰਡ ਥਿੰਗ, ਜਿਹੜਾ ਥੋੜਾ ਬਹੁਤਾ ਵੀ ਅਰਨਿੰਗ ਆ, ਕਹਿ ਸਕਦੇ ਆ ਵੀਹ ਪੱਚੀ ਹਜ਼ਾਰ ਵਾਲਾ ਕਮਾਉਣ ਵਾਲਾ ਬੰਦਾ ਵੀ ਹੈਗਾ, ਉਹਨੂੰ ਵੀ ਹੁੰਦਾ ਕਿ ਮੈਂ ਆਪਣੀ ਟਰੈਵਲ ਹਿਸਟਰੀ ਮੇਨਟੇਨ ਕਰਾਂ, ਮੈਂ ਥਾਈਲੈਂਡ ਜਾ ਆਵਾਂ, ਮੈਂ ਦੁਬਈ ਜਾ ਆਉਂਦਾ ਵਾਂ, ਮਲੇਸ਼ੀਆ ਜਾ ਆਉਂਦਾ।
ਹਾਂ ਹੂੰ
ਜਿਵੇਂ ਕਿ ਮਲੇਸ਼ੀਆ ਇਸ ਟਾਈਮ ਵੀਜ਼ਾ ਫ੍ਰੀ ਆ, ਪਹਿਲਾਂ ਦੀ ਵੀਜ਼ਾ ਕੋਸਟ ਤਿੰਨ ਤੋਂ ਚਾਰ ਹਜ਼ਾਰ ਹੁੰਦੀ ਸੀਗੀ।
ਹਾਂ ਹਾਂ ਜੀ ਜੀ
ਠੀਕ ਹੈ ਜੀ। ਸੋ ਇਹ ਇਹਦੇ ਇਹ ਸੈਕਟਰ ਹੈਗੇ ਆ ਅੰਮ੍ਰਿਤਸਰ ਤੋਂ ਦੁਬਈ, ਅੰਮ੍ਰਿਤਸਰ ਤੋਂ Malaysia, Singapore, low fare carrier ਜਿਹੜੀ ਏਅਰਲਾਈਨਸ ਹੈਗੀਆਂ ਲੱਗੀਆਂ ਹੋਈਆਂ।
ਹੂੰ ਜੀ ਜੀ।
ਸੋ ਇੱਕ ਰੀਜ਼ਨ ਇਹ ਵੀ ਹੋ ਸਕਦਾ। ਸੈਕੰਡਲੀ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਫੈਮਿਲੀਜ਼ ਕਾਫੀ ਜਾ ਰਹੀਆਂ ਨਾ, ਉਹ ਗਵਰਨਮੈਂਟ ਫੈਮਿਲੀ ਨੂੰ ਵੀਜ਼ਾ ਇਸ਼ੂ ਕਰਦੀਆਂ, ਈਵਨ ਕਿ ਨਾਨਾ ਨਾਨੀ, ਦਾਦਾ ਦਾਦੀ ਨੂੰ ਵੀ ਕਰ ਰਹੇ ਆ।
ਜੀ ਜੀ ਜੀ।
ਸੋ ਮੇ ਬੀ ਇਹ ਸਾਰੇ ਰੀਜ਼ਨ, ਇਹ ਸਾਰੇ ਫੈਕਟਰਸ ਹੋਣ ਕਿ ਜਿਹੜੇ Passport ਇੰਨੇ ਜ਼ਿਆਦਾ ਅਪਲਾਈ ਹੋ ਰਹੇ ਆ ਜੀ।
ਹੂੰ ਅੱਛਾ, ਸਟੂਡੈਂਟ ਵੀਜ਼ੇ ਦੇ ਵਿੱਚ ਤੁਸੀਂ ਮੰਨਦੇ ਹੋ ਵੀ ਸਟੂਡੈਂਟ ਵੀਜ਼ੇ ਦੇ ਅੰਕੜਿਆਂ ਦੇ ਵਿੱਚ ਵਾਧਾ ਹੋਇਆ ਜਾਂ ਘਾਟਾ ਹੋਇਆ, ਜਾਂ ਫਿਰ ਦੂਸਰੇ ਪਾਸੇ ਗੱਲ ਕਰੀਏ ਵਿਜ਼ਟਰ ਜਾ ਰਹੇ ਨੇ, ਤੁਸੀਂ ਕਿਹਾ ਵਿਜ਼ਟਰ ਜਾ ਰਹੇ ਨੇ, ਦੋਨਾਂ ਦੇ ਵਿੱਚੋਂ ਕਿਸੇ ਦੇ ਅੰਕੜੇ ਵਧੇ ਘਟੇ ਹੈਗੇ ਜੀ?
ਜੀ ਸਰ ਬਿਲਕੁਲ, ਸਟੂਡੈਂਟ ਵੀਜ਼ਾ ਵੀਹ ਤੋਂ ਤੀਹ ਪਰਸੈਂਟ ਡਾਊਨ ਆ।
ਹੂੰ
ਔਨ the other side ਜਿਹੜਾ ਵਿਜ਼ਟਰ ਵੀਜ਼ਾ ਹੈ ਜਾਂ ਟੂਰਿਸਟ ਵੀਜ਼ਾ ਆ, ਉਹ ਵੀਹ ਤੀਹ ਪਰਸੈਂਟ ਅਪ ਹੀ ਹੈ ਜੀ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਘੁੰਮਣ ਸਾਹਿਬ, ਗੱਲਬਾਤ ਕਰਨ ਲਈ, ਤੁਹਾਡੀ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਤਾਂ
ਠੀਕ ਆ ਸਰ, thank you ਜੀ, thank you.
Kamaljit Singh ਘੁੰਮਣ ਨੇ, ਘੁੰਮਣ ਐਂਟਰਪ੍ਰਾਈਜ਼ਸ ਦਸੂਹਾ ਤੋਂ ਨੇ ਔਰ ਇੱਕ ਚੰਗੀ ਜਾਣਕਾਰੀ ਦਿੱਤੀ ਹੈ। ਹਾਲਾਂਕਿ ਕਹਿੰਦੇ ਸਟੂਡੈਂਟ ਵੀਜ਼ੇ ਦੇ ਵਿੱਚ ਗਿਰਾਵਟ ਆਈ ਹੈ ਵੀਹ ਤੋਂ ਤੀਹ ਪਰਸੈਂਟ, ਪਰ ਨਾਲ ਦੀ ਨਾਲ ਜਿਹੜੇ ਉੱਥੇ ਗਏ ਸੀ ਉਹਨਾਂ ਨੇ ਆਪਣੇ ਚਾਰ ਚਾਰ ਦਾਦਾ ਦਾਦੀ, ਨਾਨਾ ਨਾਨੀ ਤੱਕ ਵੀ ਉੱਥੇ ਬੁਲਾਉਣ ਦਾ ਰਾਹ ਉਹਨਾਂ ਦੇ ਲਈ ਖੁੱਲ੍ਹਿਆ। ਤਾਂ ਇਹ ਵੀ ਇੱਕ ਕਾਰਨ ਹੋ ਸਕਦਾ, ਜਦੋਂ ਬੱਚੇ ਉੱਥੇ ਚਲੇ ਗਏ, ਮਾਂ-ਬਾਪ ਉੱਥੇ ਚਲਾ ਗਿਆ ਤੇ ਜਿਹੜੇ ਬਜ਼ੁਰਗ ਪਿੱਛੇ ਰਹਿ ਗਏ ਸੀਗੇ, ਦਾਦਾ ਦਾਦੀ, ਨਾਨਾ ਨਾਨੀ, ਉਹ ਵੀ ਉੱਥੇ ਚਲੇ ਗਏ, ਫਿਰ ਸੁਭਾਵਿਕ ਤੌਰ ਦੇ ਉੱਤੇ ਘਰਾਂ ਨੂੰ ਤਾਲੇ ਤਾਂ ਵੱਜਣੇ ਸੀਗੇ। ਤਾਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਇਹ ਰਿਪੋਰਟ, ਇਹ ਅੰਕੜੇ ਤੁਹਾਡੇ ਨਾਲ ਸਾਂਝੇ ਕੀਤੇ ਜਾਣ ਤਾਂ ਜੋ ਤੁਸੀਂ ਪੰਜਾਬ ਦੀ ਮੌਜੂਦਾ ਸਥਿਤੀ ਜਿਹੜੀ ਵਿਦੇਸ਼ਾਂ ਨੂੰ ਲੈ ਕੇ ਬਣੀ ਹੋਈ ਹੈ, ਵਿਦੇਸ਼ ਨੂੰ ਪ੍ਰਵਾਸ ਕਰਨ ਦੀ ਬਣੀ ਹੋਈ ਹੈ, ਉਹ ਤੋਂ ਥੋੜ੍ਹੇ ਜਿਹੇ ਜਾਣੂ ਹੋ ਸਕੋ। ਹੋ ਸਕਦਾ ਇਹਨਾਂ ਅੰਕੜਿਆਂ ਦੇ ਵਿੱਚ ਮੇਰੇ ਕੋਲ ਕੁਝ ਇਨਫੋਰਮੇਸ਼ਨ ਕੋਈ ਵਾਧ ਘੱਟ ਹੋ ਗਈ ਹੋਵੇ, ਤਾਂ ਤੁਸੀਂ ਖੁਦ ਕ੍ਰਾਸ ਚੈੱਕ ਕਰ ਸਕਦੇ ਹੋ। ਬਹੁਤ ਸਾਰੇ ਮਾਧਿਅਮ ਅੱਜ ਦੀ ਡੇਟ ਦੇ ਵਿੱਚ ਹੈਗੇ ਨੇ, ਪਰ ਮੈਂ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ, ਜਿੱਥੇ ਇੱਕ ਪਾਸੇ ਰਿਵਰਸ ਮਾਈਗ੍ਰੇਸ਼ਨ ਦਾ ਹੋਕਾ ਦਿੱਤਾ ਜਾ ਰਿਹਾ, ਤਾਂ ਉੱਥੇ ਪਾਸੇ ਜਿਹੜੀ ਮਾੜੀ ਖਬਰ ਇਹ ਹੈ ਕਿ ਪੰਜਾਬੀ ਅੱਜ ਆਪਣੇ ਘਰਾਂ ਨੂੰ ਤਾਲੇ ਲਾ ਕੇ, ਆਪਣੇ ਦੇਸ਼ ਨੂੰ ਛੱਡ ਕੇ, ਆਪਣੇ ਵਤਨ ਨੂੰ ਛੱਡ ਕੇ, ਆਪਣੀ ਮਿੱਟੀ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਪ੍ਰਵਾਸ ਕਰਨ ਨੂੰ ਤਰਜੀਹ ਦੇ ਰਹੇ ਨੇ। ਫਿਲਹਾਲ ਤੁਹਾਨੂੰ ਇਹ ਰਿਪੋਰਟ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਤੇ ਸੁਝਾਅ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤੇ ਜੇਕਰ ਤੁਸੀਂ ਹੋਰ ਚੰਗੀਆਂ ਚੰਗੀਆਂ ਵੀਡੀਓਜ਼ On Punjabi TV ਦੇ ਮਾਧਿਅਮ ਰਾਹੀਂ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਲਹਾਲ ਤੁਸੀਂ ਦੇਖਦੇ ਰਹੋ On Punjabi TV.